ਇਸ ਕਰਕੇ ਇਹ ਜਿਹੜਾ ਸਰਦਾਰ ਸੁਖਚੈਨ ਸਿੰਘ ਜੀ ਨੇ ਧਰਨਾ ਰੱਖਿਆ ਆ, ਇਹ ਬਹੁਤ ਚੰਗਾ ਉਪਰਾਲਾ ਆ। ਇਹ ਤੇ ਕਰਾਂਗੇ, ਕਰਕੇ ਫੇਰ ਅਸੀਂ ਜਿਹੜੀ ਹੈ ਨਾ ਉਹ ਪ੍ਰੋਗਰਾਮ ਜਿਹੜਾ ਉਲੀਕਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਦੇ ਸੰਬੰਧ 'ਚ ਹੀ ਉਹਨਾਂ ਨੂੰ ਜੁਰਮਾਨਾ ਪਾ ਕੇ ਆਉਂਦਾ ਰਿਹਾ ਤੇ ਉਹਨਾਂ ਦੀ ਆਵਾਜ਼ ਨੂੰ ਇਹ ਦਬਾਉਂਦਾ ਰਿਹਾ। ਅੱਜ ਮੈਂ ਇਹਦੇ ਵਾਸਤੇ ਪਿਛਲੇ ਸਾਲ ਤੋਂ ਉਪਰਾਲਾ ਕਰ ਰਿਹਾ ਸਾਂ। ਹੁਣ ਮੇਰੇ ਕੋਲ ਲਗਭਗ ਸਾਰਾ ਰਿਕਾਰਡ ਇਕੱਠਾ ਹੋ ਗਿਆ। ਇਹ ਹੁਣ ਜਿੱਥੇ ਮਰਜ਼ੀ ਭੱਜ ਲੇ, ਸਾਡੇ ਲੋਡ ਚੈੱਕ ਕਰ ਲਏ ਜਾਂ ਹੋਰ ਕੁਝ ਵੀ ਚੈੱਕ ਕਰ ਲਏ। ਇਹ ਪਹਿਲਾਂ ਤਾਂ ਆਪਣੇ ਘਰ ਜਾ ਕੇ ਦਿਖਾ ਦੇ ਵੀ ਇਹਦੇ ਘਰ ਕਿੰਨਾ ਚੱਲਦਾ ਤੇ ਇਹਨੇ ਲੋਡ ਕਿੰਨਾ ਸੈਂਕਸ਼ਨ ਕਰਾਇਆ ਤੇ ਕਿੱਥੇ ਇੱਥੇ ਫਤਿਹਗੜ੍ਹ ਕਿੱਥੇ ਲੈ ਲਿਆ ਜਿੱਥੋਂ ਇਹ ਹੌਸਲੇ ਲੈਂਦਾ। ਲੋਕਾਂ ਦੀ ਤੇ ਚੈਕਿੰਗ ਕਰਦਾ ਫਿਰਦਾ ਹੈ। ਐਕਸੀਅਨ ਸਾਹਿਬ ਆਏ, ਸਾਨੂੰ ਅੱਜ ਦੱਸ ਕੇ ਜਾਣਗੇ ਵੀ ਇਹ ਇੱਥੋਂ ਰੋਜ਼ ਕਿੱਥੇ ਰਹਿੰਦਾ, ਕਿੱਥੇ ਕੋਠੀ ਲਈ ਆ, ਇਹ ਰੋਜ਼ ਸਟੇਸ਼ਨ ਲੀਵ ਕਰਕੇ ਬਟਾਲੇ ਜਾਂਦਾ ਹੈ। ਇਹ ਸਾਨੂੰ ਅੱਜ ਦੱਸ ਕੇ ਜਾਣ। ਠੀਕ ਹੈ, ਸਾਡੇ ਲੋਡ ਚੈੱਕ ਕਰੇ ਜਾਵੇ ਤੇ ਆਪ ਹੀ ਜਿਹੜਾ ਕਾਨੂੰਨ ਦੇ ਦਾਇਰੇ 'ਚ ਹੀ ਰਹਿ ਕੇ ਕੰਮ ਕਰੇ। ਦੂਸਰੀ ਗੱਲ, ਜਿਹੜੀ ਸ਼ਿਕਾਇਤਾਂ ਦੀ ਬਹੁਤ ਲੰਬੀ ਲਾਈਨ ਹੈ ਜੀ, ਉਹਦੇ ਚ ਮੇਨ ਇੱਕ ਡੀਸੀ ਸਾਹਿਬ ਵੱਲੋਂ ਇੱਕ ਇਹਨਾਂ ਨੂੰ ਪੱਤਰ ਜਾਰੀ ਹੋਇਆ, ਪੱਤਰ ਨੰਬਰ ਚਾਰ ਸੌ ਉਣੰਜਾ ਮਿਤੀ ਚੌਵੀ ਦੋ ਪੱਚੀ ਅਤੇ ਪੱਤਰ ਨੰਬਰ ਨੌਂ ਮਿਤੀ ਤੇਰਾਂ ਇੱਕ ਪੱਚੀ, ਇੱਕ ਨਜਾਇਜ਼ ਕਲੋਨੀ ਆ ਫਤਿਹਗੜ੍ਹ ਚੂੜੀਆਂ, ਉਹਦੇ ਵਿੱਚ ਇਹਨਾਂ ਨੂੰ ਹਦਾਇਤ ਹੋਈ ਸੀ ਵੀ ਤੁਸੀਂ ਇਹਦੇ ਅੰਦਰ ਕੋਈ ਮੀਟਰ ਨਹੀਂ ਲਾਉਣਾ, ਜਿਹੜੇ ਪਹਿਲਾਂ ਲੱਗੇ ਆ ਮੀਟਰ ਉਹ ਵੀ ਕੱਟੇ ਜਾਣ। ਇਸ ਸੂਰਮੇ ਨੇ ਉਹ ਕਲੋਨੀ ਦੇ ਵਿੱਚ ਇੱਕ ਮੀਟਰ ਲਾਤਾ, ਉਹ ਚਿੱਠੀਆਂ ਪ੍ਰਾਪਤ ਹੋਣ ਤੋਂ ਬਾਅਦ ਵੀ। ਮੈਂ ਇਹਨੂੰ ਪੁੱਛਿਆ ਵੀ ਇਹ ਤੁਸੀਂ ਮੀਟਰ ਕਿੱਦਾਂ ਲਾਤਾ? ਕਹਿੰਦਾ ਜੀ ਮੈਂ ਮੀਟਿੰਗ ਬੁਲਾਈ ਹੈ ਜੇਈਆਂ ਦੀ, ਮੈਂ ਤੁਹਾਨੂੰ ਦੱਸ ਦਿੰਦਾ। ਹਫ਼ਤੇ ਤੱਕ ਨਾ ਦੱਸਣ ਤੇ ਮੈਂ ਦੁਬਾਰਾ ਵੀ ਇਹਨੂੰ ਪੁੱਛਿਆ, ਉਹ ਫੋਨ ਦੇ ਵਿੱਚ ਸਾਰੀ ਡਿਟੇਲ ਹੈ ਮੇਰੇ ਕੋਲ। ਉਸ ਤੋਂ ਬਾਅਦ ਇਹ ਕਹਿੰਦੇ ਜੀ ਸਰਦਾਰ ਜੀ ਉਹ ਤੇ ਉਹ ਛੇ ਸਾਲ ਪਹਿਲਾਂ ਦਾ ਮੀਟਰ ਲੱਗਾ। ਮੈਂ ਠੀਕ ਹੈ ਜੀ, ਪਰ ਮੇਰੇ ਰਿਕਾਰਡ ਮੁਤਾਬਕ ਉਹਦੀ ਪਲਾਟ ਦੀ ਚੌਵੀ ਚ ਰਜਿਸਟਰੀ ਹੋਈ ਆ ਦੋ ਹਜ਼ਾਰ ਚੌਵੀ ਚ, ਔਰ ਪੱਚੀ ਚ ਤੀਸਰੇ ਮਹੀਨੇ ਇੱਕ ਤਰੀਕ ਨੂੰ ਉਹ ਲੈਂਟਰ ਪਿਆ ਬਿਲਡਿੰਗ ਦਾ। ਤੇ ਇਹ ਇਹਦੀ ਨਲਾਇਕੀ ਆ, ਕਿਤੇ ਹੋਰ ਮੀਟਰ ਪੁੱਟ ਕੇ ਉੱਥੇ ਲਾ ਕੇ ਇਹਨੇ ਮੋਟੀ ਰਿਸ਼ਵਤ ਲੈ ਕੇ ਜਿਹੜਾ ਮੀਟਰ ਲਾਇਆ। ਉਹ ਮਿੱਤਰ ਸਿੰਘ ਪੁੱਤਰ ਕੁਲਦੀਪ ਸਿੰਘ ਵਾਸੀ ਨਵਾਂ ਪਿੰਡ ਤਹਿਸੀਲ ਅਜਨਾਲਾ ਦਾ, ਇਹਨੇ ਇੱਕ ਕਮਰਸ਼ੀਅਲ ਮੀਟਰ ਵਾਸਤੇ ਅਪਲਾਈ ਕੀਤਾ ਹੈ। ਇਹਦੀ ਰਸੀਦ ਹੈਗੀ ਆ ਮਿਤੀ ਨੌਂ ਇੱਕ ਦੋ ਹਜ਼ਾਰ ਪੱਚੀ ਦੀ, ਜਿਹੜਾ ਅਜੇ ਤੱਕ ਮੀਟਰ ਨਹੀਂ ਲੱਗਿਆ। ਇਹਦੇ ਵਾਸਤੇ ਐਕਸੀਅਨ ਸਾਹਿਬ ਜੇ ਸੁਣਦੇ ਹੋਣ, ਜਰਾ ਕੰਨ ਇੱਧਰ ਕਰ ਲੈਣ।
ਇਹਨੇ ਪਹਿਲਾਂ ਇਹਦੇ ਕੋਲ ਚਾਲੀ ਹਜ਼ਾਰ ਦੀ ਰਿਸ਼ਵਤ ਦੀ ਮੰਗ ਕੀਤੀ ਆ। ਜੇ ਨਹੀਂ ਆ ਤੇ ਆ ਕੇ ਇੱਧਰ ਸਾਡੇ ਨਾਲ ਸਾਹਮਣੇ ਆ ਕੇ ਗੱਲ ਕਰ ਲਏ ਆ ਕੇ। ਉਸ ਤੋਂ ਬਾਅਦ ਗੱਲ ਹੌਲੀ ਹੌਲੀ ਢਿੱਲੀ ਪੈਂਦੀ ਗਈ। ਦੋ ਮਹੀਨਿਆਂ ਬਾਅਦ ਇਹ ਫੇਰ ਆਇਆ ਵਿਚਾਰਾ, ਕਹਿੰਦਾ ਚੱਲ ਵੀ ਜੇ ਘਟਦਾ ਘਟਦਾ ਤੇ ਤੇਰਾ ਵੀਹ ਹਜ਼ਾਰ ਤੋਂ ਘੱਟ ਨਹੀਂ ਕੰਮ ਹੋ ਸਕਦਾ। ਲਾਸਟ ਇਹਨੇ ਵੀਹ ਹਜ਼ਾਰ ਮੰਗਿਆ ਜੀ। ਪੂਰੇ ਆ ਬੀਬੀ ਘਰ ਦੀ ਇਹਨੇ ਪਰਿਕਰਮਾ ਦੇ ਮੋਢੇ ਤੇ ਹੱਥ ਰੱਖ ਕੇ ਕੀਤੀ, ਪਰ ਇਹਨੇ ਆਨਾ ਬਹਾਨਾ ਕਰਕੇ ਕਹਿੰਦਾ ਬਾਬਾ ਜੀ ਮੈਂ ਪੈਸੇ ਨਹੀਂ ਦੇ ਸਕਦਾ। ਤੇ ਗਰੀਬ ਬੰਦਾ, ਇਹਨੇ ਕਾਰੋਬਾਰ ਉੱਥੇ ਕਰਨਾ, ਕੋਈ ਮਕਾਨ ਦੀ ਰਿਹਾਇਸ਼ ਨਹੀਂ, ਉਹਨੇ ਨਿਆਣੇ ਪਾਲਣ ਵਾਸਤੇ ਉੱਥੇ ਆਪਣਾ ਕੋਈ ਕੰਮ ਕਰਨਾ ਸੀ, ਦੁਕਾਨ ਬਣੀ ਆ, ਪਰ ਅੱਜ ਤੱਕ ਅੱਠ ਮਹੀਨੇ ਹੋ ਗਿਆ ਇਹਦਾ ਮੀਟਰ ਨਹੀਂ ਲੱਗਾ।
ਸਾਡਾ ਏਕਾ ਜਿੰਦਾਬਾਦ, ਸਾਡਾ ਏਕਾ ਜਿੰਦਾਬਾਦ। ਐੱਸ ਡੀ ਓ ਸੁਸ਼ੀਲ ਗਿਆਨ ਮੁਰਦਾਬਾਦ, ਐੱਸ ਡੀ ਓ ਸੁਸ਼ੀਲ ਗਿਆਨ ਮੁਰਦਾਬਾਦ। ਸਾਡਾ ਏਕਾ ਜਿੰਦਾਬਾਦ, ਸਾਡਾ ਏਕਾ ਜਿੰਦਾਬਾਦ।
ਰੈਡੀ। ਹਾਂਜੀ, ਕੀ ਕਹਿਣਾ ਚਾਹੋਗੇ ਤੁਸੀਂ?
ਕੀ ਮਾਮਲਾ ਕੀ ਹੈਗਾ?
ਮਸਲਾ ਇਹ ਤੇ ਕਾਫੀ ਦੋ ਸਾਲ ਤੋਂ ਹੀ ਸਾਡਾ ਚੱਲ ਰਿਹਾ ਇਹਨਾਂ ਨਾਲ ਕਿ ਇਸ ਸਬ ਡਿਵੀਜ਼ਨ ਦੇ ਵਿੱਚ ਕੋਈ ਵੀ ਕੰਮ ਜਿਹੜਾ ਜਾਇਜ਼ ਵੀ ਕੰਮ ਹੈ, ਉਹ ਰਿਸ਼ਵਤ ਤੋਂ ਬਗੈਰ ਨਹੀਂ ਹੁੰਦਾ। ਭਾਵੇਂ ਕੋਈ ਟਰਾਂਸਫਾਰਮਰ ਚੋਰੀ ਹੋ ਗਿਆ ਜਾਂ ਸੜ ਗਿਆ ਜਾਂ ਕੋਈ ਨਵਾਂ ਮੀਟਰ ਲਾਉਣਾ, ਬਿਨਾਂ ਮਸ- ਰਿਸ਼ਵਤ ਤੋਂ ਕੋਈ ਕੰਮ ਨਹੀਂ ਸੀ ਹੋ ਰਿਹਾ। ਆ ਮਾੜੀ ਮੋਟੀ ਸ਼ਿਕਾਇਤਾਂ ਆਉਂਦੀਆਂ ਸੀ, ਚਲੋ ਰੂਟੀਨ ਦਾ ਕੰਮ ਹੈ, ਕੋਈ ਨਹੀਂ। ਕੋਈ ਸਾਨੂੰ ਫਿਰ ਨਿੱਜੀ ਵੀ ਆਪਣੇ ਤੱਕ ਵੀ ਸਾਡੇ ਪਹੁੰਚ ਗਈਆਂ ਉਹ ਸਮੱਸਿਆਵਾਂ, ਸਾ- ਅਸੀਂ ਉਹਦੇ ਨਾਲ ਵੀ ਜੂਝ ਰਹੇ ਹਾਂ ਪਿਛਲੇ ਡੇਢ ਸਾਲ ਤੋਂ। ਸਾਡਾ ਇੱਕ ਟਰਾਂਸਫਾਰਮਰ ਸੀ, ਡੀਲੋਡ ਹੋਣਾ ਸੀ, ਉਹ ਓਵਰਲੋਡ ਸੀ, ਉਹ ਡੇਢ ਸਾਲ ਤੋਂ ਅਸੀਂ ਮੰਗਦੇ ਸੀ ਸਾਡੀ। ਉਹਦੇ ਮੰਗਦੇ ਅਸੀਂ ਐਕਸੀਅਨ ਸਾਹਿਬ ਆਏ, ਇਹਨਾਂ ਨੂੰ ਵੀ ਪਹਿਲਾਂ ਰਿਕੁਐਸਟ ਕੀਤੀ ਸੀ, ਉਹਨਾਂ ਨੂੰ ਜਾ ਕੇ ਵੀ ਕੀਤੀ, ਫੋਨ ਤੇ ਵੀ, ਉਹਨਾਂ ਨੇ ਵੀ ਇਹਨਾਂ ਨੂੰ ਕਿਹਾ ਵੀ ਉਹ ਕੰਮ ਕਰ ਦਿਓ। ਇੱਕ ਸਾਲ ਬਾਅਦ ਉਹਦਾ ਐਸਟੀਮੇਟ ਬਣਿਆ। ਐਸਟੀਮੇਟ ਹੋਣ ਤੋਂ ਬਾਅਦ ਪ- ਇਹ ਪਾਸ ਨਹੀਂ ਸੀ ਕਰਦੇ, ਉਹ ਪਾਸ ਹੋ ਕੇ ਚਲ ਗਿਆ। ਐਕਸੀਅਨ ਸਾਹਿਬ ਨੇ ਤੇ ਸੇਮ ਡੇ ਜੀ ਅਗਲੇ ਦਿਨ ਕਰਕੇ ਪਾਸ ਭੇਜਤਾ। ਉਹ ਚਾਰ ਮਹੀਨਿਆਂ ਤੋਂ ਪੈਂਡਿੰਗ ਪਿਆ ਟਰਾਂਸਫਾਰਮਰ, ਫੇਰ ਵੀ ਨਹੀਂ ਲੱਗਾ, ਜਾਇਜ਼ ਕੰਮ ਨਹੀਂ ਹੋਇਆ। ਇਹਦੇ ਦੂਸਰੇ ਪਾਸੇ ਜਿਹੜਾ ਇੱਥੇ ਸ਼ਹਿਰ 'ਚ ਇੱਕ ਆ, ਉਹ ਇਹਨੇ ਪੈਸੇ ਲੈ ਕੇ ਟਰਾਂਸਫਾਰਮਰ ਲਾਇਆ। ਉਹ ਤਰੇਹਠ ਦਾ ਟਰਾਂਸਫਾਰਮਰ ਆਇਆ ਨਵਾਂ, ਉਹ ਉਹਨਾਂ ਮਹੱਲੇ ਵਾਲਿਆਂ ਕਿਹਾ ਵੀ ਸਾਨੂੰ ਤੁਸੀਂ ਸੌ ਦਾ ਕਰ ਦਿਓ। ਉਸੇ ਦਿਨ ਹੀ ਉਹ ਡੀਲੋਡ ਸੌ ਦਾ ਹੋ ਗਿਆ, ਜਦ ਕਿ ਅੱਜ ਵੀ ਉਹ ਤੁਸੀਂ ਚੈੱਕ ਕਰ ਲਓ, ਉਹ ਤਰੇਹਠ ਦਾ ਟਰਾਂਸਫਾਰਮਰ ਅੱਜ ਵੀ ਡੀਲੋਡ ਆ। ਜੇ ਥ੍ਰੀ ਜੇ ਤਰੇਹਠ ਦਾ ਲਾ ਦਈਏ, ਉਹਦੀ ਲੋੜ ਨਹੀਂ ਸੌ ਦੀ, ਇਹਨੇ ਉੱਥੇ ਸੌ ਦਾ ਲਾਤਾ। ਜਿੱਥੇ ਸੌ ਦੀ ਲੋੜ ਆ ਉੱਥੇ ਇਹਨੇ ਲਾਇਆ ਨਹੀਂ। ਇਹ ਤੋਂ ਬਾਅਦ ਇੱਥੇ ਨਜਾਇਜ਼ ਇੱਕ ਕਲੋਨੀ ਆ, ਉਹਦੇ ਚ ਸਰਕਾਰ ਵੱਲੋਂ ਵੀ ਚਿੱਠੀਆਂ ਆਈਆਂ ਇਹਨੂੰ ਕਿ ਉਸ ਕਲੋਨੀ 'ਚ ਮੀਟਰ ਨਹੀਂ ਕੋਈ ਲਾਉਣਾ। ਚਿੱਠੀ ਇਹਨੂੰ ਪ੍ਰਾਪਤ ਆ, ਮੈਂ ਵੀ ਇਹਨਾਂ ਚਿੱਠੀ ਦਾ ਵੇਰਵਾ ਦਿੱਤਾ। ਇਸ ਦੇ ਬਾਵਜੂਦ ਵੀ ਇਹਨੇ ਉ- ਉੱਥੇ ਮੀਟਰ ਲਾਤਾ। ਔਰ ਮੇਰੇ ਪੁੱਛਣ ਤੋਂ ਵੀ ਤੁਸੀਂ ਇਹ ਮੀਟਰ ਲਾਤਾ, ਤੁਹਾਨੂੰ ਚਿੱਠੀ ਵੀ ਦਿੱਤੀ ਆ ਸਰਕਾਰ ਵੱਲੋਂ ਵੀ, ਡੀਸੀ ਸਾਹਿਬ ਵੱਲੋਂ ਆਈ ਹੈ, ਮਹਿਕਮੇ ਵੱਲੋਂ ਵੀ ਤੁਹਾਨੂੰ ਆਈ ਹੈ। ਕਹਿੰਦਾ ਜੀ ਉਹ ਤੇ ਛੇ ਸਾਲ ਤੋਂ ਪਹਿਲਾਂ ਦਾ ਮੀਟਰ ਲੱਗਾ। ਮੈਂ ਜੀ ਉਹ- ਉਸ ਪਲਾਟ ਦੀ ਰਜਿਸਟਰੀ ਜਿਹੜੀ ਚੌਵੀ ਚ ਹੋਈ ਆ, ਤੇ ਉਹ ਜਿਹੜੀ ਬਿਲਡਿੰਗ ਦਾ ਲੈਂਟਰ ਪਿਆ, ਉਹ ਤੀਸਰੇ ਮਹੀਨੇ ਪੱਚੀ ਚ ਪਿਆ। ਉਸ ਦਿਨ ਦੀ ਸਾਡੇ ਕੋਲ ਵੀਡੀਓ ਬਿਲਡਿੰਗ ਦੀ, ਫੋਟੋਆਂ ਸਾਡੀਆਂ, ਉਹ ਫੋਟੋਗ੍ਰਾਫੀ ਕਰਕੇ ਅਸੀਂ ਡੀਸੀ ਸਾਹਿਬ ਨੂੰ ਵੀ ਉਹਦੀ ਰਿਕੁਐਸਟ ਪਾਈ ਆ। ਤੇ ਇਹ ਆਦਮੀ ਕਹਿ ਰਿਹਾ ਵੀ ਸਾਡਾ ਇਹ ਜਿਹੜਾ ਮੀਟਰ ਛੇ ਸਾਲ ਪਹਿਲਾਂ ਲੱਗਾ। ਇਹ ਹੁਣ ਉਹਦਾ ਵੀ ਇਨਕੁਆਇਰੀ ਚੱਲ ਰਹੀ ਆ, ਉਹਦਾ ਵੀ ਜਵਾਬ ਦੇਣਗੇ। ਬਾਕੀ ਅਣਗਿਣਤ ਹੋਰ ਸ਼ਿਕਾਇਤਾਂ ਜਿਹੜੀਆਂ ਉਹ ਇਹਦੇ ਪਾਸ ਚੱਲ ਰਹੀਆਂ।
ਕੋਈ ਥਾਣੇ ਵਗੈਰਾ ਥਾਣੇ ਵਗੈਰਾ ਗੱਲ ਹੋਈ ਤੁਹਾਡੀ ਦੋਵਾਂ ਦੀ ਆਪਸ ਵਿੱਚ ਦਰਖਾਸਤ ਹੋਈ ਆ?
ਹਾਂਜੀ, ਉਸ ਉਸੇ ਦਿਨ ਹੀ ਉਸੇ ਕਲੋਨੀ ਦਾ ਪੁੱਛਣ ਆਇਆ ਸੀ। ਮੈਂ ਕਿਹਾ ਵੀ ਦੱਸੋ ਸਾਡਾ ਉਹ ਕੀ ਬਣਿਆ। ਉਸ ਦਿਨ ਇਹ ਤਕਰੀਬਨ ਪੌਣੇ ਗਿਆਰਾਂ ਵਜੇ ਇੱਥੇ ਆਏ ਆ, ਜਦ ਕਿ ਮੈਂ ਸਾਢੇ ਨੌਂ ਦਾ ਇੱਥੇ ਬੈਠਾ ਸੀਗਾ। ਤੇ ਮੈਂ ਪੁੱਛਿਆ ਵੀ ਉਹਦਾ ਕੀ ਹੋਇਆ? ਉਹ ਜੀ ਦ- ਦੱਸ ਦਿੰਦੇ ਆ, ਮੀਟਿੰਗ ਚੱਲ ਰਹੀ ਆ ਸਾਡੀ ਉਹਨਾਂ ਨਾਲ, ਜਈਆਂ ਨਾਲ। ਮੈਂ ਕਿਹਾ ਜੀ ਅਸੀਂ ਮੈਂ ਦਸ ਸਾਢੇ ਨੌਂ ਦਾ ਬੈਠਾ, ਪੌਣੇ ਗਿਆਰਾਂ ਹੋ ਗਏ ਆ, ਤੁਸੀਂ ਹੁਣ ਆਏ ਹੋ। ਕਹਿੰਦਾ ਤੂੰ ਕੌਣ ਹੁੰਦਾ ਮੈਨੂੰ ਪੁੱਛਣ ਵਾਲਾ ਇਹਦੇ ਬਾਰੇ? ਅਸੀਂ ਪਬਲਿਕ ਆ, ਮੈਂ ਸੀਨੀਅਰ ਸਿਟੀਜ਼ਨ, ਬਾਹਠ ਸਾਲ ਦੀ ਉਮਰ ਆ ਮੇਰੀ। ਅਸੀਂ ਬਿੱਲ ਪੇ ਕਰਦੇ ਆ ਇਹ ਔਰ ਉਸ ਬਿੱਲਾਂ ਚੋਂ ਇਹਨੂੰ ਤਨਖਾਹ ਦਿੰਦੇ ਆ। ਇਹ ਸਾਡਾ ਸਰਵੈਂਟ ਆ, ਪਬਲਿਕ ਸਰਵੈਂਟ ਆ। ਲੋਕਾਂ ਨੇ ਇਹਦੇ ਕੋਲ ਪੁੱਛਣਾ ਆਪਣਾ ਜੋ ਵੀ ਸਾਡੀਆਂ ਸਮੱਸਿਆ ਇਹਨਾਂ ਨੂੰ ਆ ਕੇ ਦੱਸਣੀਆਂ, ਇਹਨਾਂ ਹੱਲ ਕਰਨੀਆਂ। ਪਰ ਇਹ ਉਹ ਤੋਂ ਮਤਲਬ ਅ- ਕਾਨਾ ਵੱਟੀ ਵੱਟ ਕੇ ਤੇ
ਐਸਡੀਓ ਸਾਹਿਬ ਨੇ ਇਹ ਕਿਹਾ ਹੁਣ ਕਿ ਮੈਨੂੰ ਸੁਖਚੈਨ ਸਿੰਘ ਬਲੈਕਮੇਲ ਕਰਦਾ, ਇਦਾਂ ਦੀ ਹੈਗੀ ਗੱਲ?
ਕੇਸ ਦੱਸੋ, ਇੱਕ ਵੀ ਪ੍ਰੂਫ ਕਰ ਦਿਓ ਵੀ ਫਲਾਨਾ ਕੰਮ ਸੀਗਾ ਉਹ ਨਜਾਇਜ਼ ਸੀਗਾ, ਆਹ ਟਰਾਂਸਫਾਰਮਰ ਇਹਨੇ ਕਿਹਾ ਸੀ ਉਹ ਨਜਾਇਜ਼ ਆ, ਆਹ ਮੀਟਰ ਨਜਾਇਜ਼ ਸੀਗਾ, ਇਹ ਰਿਹਾਇਸ਼ੀ ਰਿਹਾਇਸ਼ੀ ਆ ਤੇ ਕਮਰਸ਼ੀਅਲ। ਮੈਂ ਕਰ ਇੱਕ ਵੀ ਪ੍ਰੂਫ ਦੇ ਦੇਣ ਤੇ ਮੈਂ ਦੇਣਦਾਰ ਆ। ਅੱਜ ਉਹ ਸਾਹਮਣੇ ਸੱਦ ਲਓ ਇੱਥੇ ਹੁਣੇ ਹੀ ਤੇ ਆਪਾਂ ਹੁਣੇ ਨਿਤਾਰਾ ਕਰ ਲੈਂਦੇ ਆ।
ਅੱਗੋਂ ਕੀ ਇਹ ਕੀ ਕਾਰਵਾਈ ਕਰਨਾ ਚਾਹੁੰਦੇ ਅੱਗੋਂ?
ਬਲੈਕਮੇਲ ਕਿਹੜੀ ਗੱਲ ਦਾ? ਅਸੀਂ ਤੇ ਦੇਖੋ ਜੀ ਇਸ ਬੰਦੇ ਨੂੰ ਜੋ ਵੀ ਇਹਨਾਂ ਦੇ ਵੱਧ ਤੋਂ ਵੱਧ ਅਹ, ਸ਼ਿਕਾਇਤਾਂ ਦੇ ਆਧਾਰ ਤੇ ਹੋ ਸਕਦਾ ਪਨਿਸ਼ਮੈਂਟ ਮਿਲਣੀ ਚਾਹੀਦੀ ਆ ਤੇ ਲੋਕਾਂ ਨੂੰ ਉਹ ਤੋਂ ਨਿਜਾਤ ਮਿਲਣੀ ਚਾਹੀਦੀ।
ਧੰਨਵਾਦ।
ਹਾਂਜੀ ਸਰ, ਤੁਹਾਡੇ ਖਿਲਾਫ ਧਰਨਾ ਲੱਗਾ ਕੱਲ੍ਹ ਦਾ ਹੀ, ਅੱਜ ਵੀ ਜਾਰੀ ਹੈ, ਕੀ ਕਹਿਣਾ ਚਾਹੋਗੇ?
ਧਰਨਾ ਜਿਹਾ ਲਗਾ ਰਹੇ ਨੇ, ਨਜਾਇਜ਼ ਤੌਰ ਤੇ ਲਗਾਇਆ ਜਾ ਰਿਹਾ। ਇਹਦੇ ਵਿੱਚ ਕਿਹੜਾ ਹੈ ਕਿ ਜਿਹੜਾ ਜਿਨ੍ਹਾਂ ਦੇ ਮੀਟਰ ਨਹੀਂ ਲੱਗਣ ਯੋਗ ਹੈਗੇ, ਉਹਨਾਂ ਜਿਹਨੇ ਟੈਂਪਰੇਰੀ ਮੀਟਰ ਲੱਗਣ ਯੋਗ ਹੈ, ਉਹ ਪੱਕਾ ਮੀਟਰ ਅਪਲਾਈ ਕਰਦੇ ਪਏ ਨੇ। ਉਹ ਸਾਹਮਣੇ ਨੋਟਸ ਵੀ ਪ੍ਰੋਪਰ ਕੱਢੇ ਗਏ ਨੇ। ਜਾਂ ਕਿਸੇ ਨੂੰ ਚੋਰੀ ਪੈ ਗਈ ਹੈ, ਉਹ ਆਪਣੀ ਜਿਹੜੀ ਹੈ ਚੋਰੀ ਦੀ ਕਹਿਣ ਵਾਸਤੇ, ਆਪਣੀ ਜ਼ਹਿਰ ਕਰਨ ਵਾਸਤੇ ਉਹ ਸਾਡੇ ਨਜਾਇਜ਼ ਤੌਰ ਤੇ ਧਰਨਾ ਲਗਾਇਆ ਜਾ ਰਿਹਾ ਇਹਨਾਂ ਦਾ।
ਉਹ ਕਹਿੰਦੇ ਆ ਕਿ ਤੁਹਾਡੇ ਵੱਲੋਂ ਟਰਾਂਸਫਾਰਮਰ ਲਗਾਉਣ ਜਾਂ ਮੀਟਰ ਲਗਾਉਣ ਦੇ ਬਦਲੇ ਪੈਸੇ ਦੀ ਮੰਗ ਕੀਤੀ ਜਾਂਦੀ, ਅਹ ਜਨਤਾ ਦੇ ਗੇੜੇ ਕਢਾਏ ਜਾਂਦੇ ਆ।
ਇਦਾਂ ਦੀ ਕੋਈ ਗੱਲ ਨਹੀਂ ਹੈਗੀ। ਸਾਡੇ ਕੋਲ ਜਿਹੜਾ ਵੀ ਐਸਟੀਮੇਟ ਪਾਸ ਹੁੰਦਾ, ਉਹਦਾ ਪ੍ਰੋਪਰ ਵਰਕਆਊਟ ਵਾਸਤੇ ਭੇਜ ਦਿੰਦੇ ਜਾਂਦੇ ਆ ਤੇ ਵਰਕਆਊਟ ਹੋ ਕੇ ਕੰਮ ਕੀਤਾ ਜਾਂਦਾ। ਇਦਾਂ ਦੀ ਕੋਈ ਕਿਸੇ ਨੇ ਇੱਕ ਝੂਠਾ ਇਲਜ਼ਾਮ ਲਗਾਇਆ ਜਾ ਰਿਹਾ, ਸਿਰਫ ਮੇਰਾ ਅਕਸ ਖਰਾਬ ਕਰਨ ਲਈ, ਹੋਰ ਕੁਛ ਨਹੀਂ ਹੋਇਆ।
ਸਰ, ਇੱਕ ਕਹਿ ਰਹੇ ਕਿ ਕਿਸੇ ਕੋਲ ਚਾਲੀ ਹਜ਼ਾਰ ਦੀ ਰਿਸ਼ਵਤ ਦੀ ਮੰਗ ਕੀਤੀ ਸੀ ਮੀਟਰ ਲਗਾਉਣ ਦੇ ਬਦਲੇ, ਕਹਿੰਦੇ ਉਹ ਸਬੂਤ ਸਮੇਤ ਵਿਖਾਉਂਦੇ ਆ ਸਾਡੇ ਕੋਲ ਕਾਗਜ਼।
ਜ਼ਰੂਰ ਸਬੂਤ ਸਿੰਘ ਦਿਖਾਓ ਸਾਨੂੰ, ਕਿਉਂਕਿ ਇਦਾਂ ਦੀ ਇਦਾਂ ਦੀ ਕੋਈ ਵੀ ਆਪਾਂ ਮੰਗ ਨਹੀਂ ਕੀਤੀ।
ਬੰਦਾ ਵੀ।
ਐਫ I S the rule, ਮਹਿਕਮੇ ਦਾ ਹਦਾਇਤਾਂ ਅਨੁਸਾਰ ਤੇ ਪੰਜਾਬ ਸਰਕਾਰ ਦੀ ਹਦਾਇਤਾਂ ਅਨੁਸਾਰ ਹੀ ਕੰਮ ਕੀਤਾ ਜਾ ਰਿਹਾ। ਸਿਰਫ ਇੱਕ ਜਿਹੜਾ ਬੰਦਾ ਧਰਨਾ ਲਗਾ ਰਿਹਾ, ਇਸਨੇ ਇਸ ਤੋਂ ਪਹਿਲੇ ਵੀ ਇਸ ਦਫ਼ਤਰ ਆ ਕੇ ਮਿਸਬਿਹੇਵ ਕੀਤਾ ਸੀ, ਮਿਸਬਿਹੇਵ ਕੀਤਾ ਸੀ ਸਾਡੇ ਦਫ਼ਤਰ ਆ ਕੇ, ਤੇ ਮਾੜੀ ਸ਼ਬਦਾਵਲੀ ਦੀ ਵਰਤੋਂ ਵੀ ਕੀਤੀ ਗਈ ਸੀ ਤੇ ਮਹਿਕਮੇ ਦੇ ਪ- ਕੰਮਾਂ 'ਚ ਰੁਕਾਵਟ ਵੀ ਪਾਈ ਸੀ। ਇਸ ਸੰਬੰਧੀ ਆਪਾਂ ਐਸਓ ਸਿਟੀ ਥਾਣਾ, ਡੀਐਸਪੀ ਫਤਿਹਗੜ੍ਹ ਚੂੜੀਆਂ ਨੂੰ ਵੀ ਆਪਾਂ ਲਿਖ ਕੇ ਦਿੱਤਾ ਹੈ।
ਉਹ ਬੰਦਾ ਆਪਣੀ ਰੰਜਿਸ਼ ਕੱਢਣ ਲਈ ਅੱਜ ਕੁਝ ਬੰਦਿਆਂ ਨੂੰ ਲੈ ਕੇ, ਜਿਨ੍ਹਾਂ ਨੂੰ ਚੋਰੀਆਂ ਪਾਈਆਂ ਗਈਆਂ ਹਨ ਤੇ ਜਿਨ੍ਹਾਂ ਦੇ ਮੀਟਰ ਲੱਗਣ ਯੋਗ ਨਹੀਂ ਹੈਗੇ, ਜਿੱਥੇ ਲੈਣ ਦੀ ਤੈ ਜਿਹਦੇ ਥੱਲੇ ਐਲਟੀ ਤਾਰ ਨਿਕਲਦੀ ਆ ਜਾਂ ਲੈਵਨ ਕੀ ਤਾਰ ਨਿਕਲਦੀ ਵੀ ਆ, ਉਸੇ ਮੀਟਰ ਲੱਗਣ ਯੋਗ ਨਹੀਂ ਹੈਗੇ, ਉਹ ਬੰਦੇ ਲੈ ਕੇ ਅੱਜ ਧਰਨਾ ਲਗਾ ਰਿਹਾ ਬੰਦਾ। ਉਹ ਸੁਖਚੈਨ ਸਿੰਘ ਹੈਗਾ। ਇਸ ਦੇ ਖਿਲਾਫ ਪਹਿਲੇ ਵੀ ਆਪਾਂ ਪੁਲਿਸ ਥਾਣੇ ਕੰਪਲੇਂਟ ਕੀਤੀ ਹੋਈ ਹੈ, ਪਰ ਪੁਲਿਸ ਵੱਲੋਂ ਇਹਦੇ ਤੇ ਕੋਈ ਕਾਰਵਾਈ ਨਹੀਂ ਕੀਤੀ ਜਾ ਰਹੀ।
ਉਹਨਾਂ ਵੱਲੋਂ ਵੀ ਤੁਹਾਡੇ ਖਿਲਾਫ ਇੱਕ ਸ਼ਿਕਾਇਤ ਦਿੱਤੀ ਗਈ ਹੈ।
ਉਹ ਸ਼ਿਕਾਇਤ ਤਾਂ ਕਰ ਕੀਤੀ ਜਾ ਰਹੀ ਨਾ ਕਿ ਮੈਂ ਆਲਰੇਡੀ ਉਹਨਾਂ ਸ਼ਿਕਾਇਤ ਕੀਤੀ ਹੋਈ ਹੈ। ਉਹਨਾਂ ਨੇ ਆਪਣੇ ਆਪ ਨੂੰ ਪੂਰਾ ਆਪਣੇ ਨੂੰ ਸਹੀ ਕਰਨ ਵਾਸਤੇ ਉਹਨੇ ਸ਼ਿਕਾਇਤ ਕਰਤੀ ਝੂਠੀ, ਜਦ ਕਿ ਸਾਡੇ ਕੋਲ ਸਾਰੇ ਸਬੂਤ ਹੈਗੇ। ਆਪਾਂ ਡੀਐਸਪੀ ਸਾਹਿਬ ਨੂੰ ਲੈਟਰ ਕੱਢੀ ਦੇ ਖਿਲਾਫ। ਇਹ ਬੰਦਾ ਜਿਹੜਾ ਸੁਖਚੈਨ ਸਿੰਘ ਹੈਗਾ, ਲਗਾਤਾਰ ਸਾਡੇ ਦਫ਼ਤਰ ਆ ਕੇ ਬਲੈਕਮੇਲ ਕਰ ਰਿਹਾ ਸਾਨੂੰ ਕਿ ਇਸ ਦੀ ਸਾਰੀ ਬਦਲੀ ਕੀਤੀ ਜਾਵੇ ਤਾਂ ਕਿ ਇਹ ਆਪਣੇ ਨਜਾਇਜ਼ ਕੰਮ ਕੀਤੇ ਜਾਣ ਇਹਦੇ ਇੱਥੋਂ।
ਸਰ, ਤੁਸੀਂ ਰਹਿਣ ਵਾਲੇ ਕਿੱਥੋਂ ਦੇ?
ਮੈਂ ਬਟਾਲਾ ਸ਼ਹਿਰ ਦਾ।
ਤੇ ਸਰ, ਫਤਿਹਗੜ੍ਹ ਰਹਿ ਰਹੇ ਹੋ ਕਿ ਜਾਂ ਹੋਰ?
ਬਿਲਕੁਲ ਜੀ, ਮੈਂ ਫਤਿਹਗੜ੍ਹ ਰਹਿ ਹੈਗੀ ਜੀ। ਫਤਿਹਗੜ੍ਹ ਮੈਂ ਲਿੱਤਾ ਹੈ, ਆਪਣਾ ਰੂਮ ਲਿੱਤਾ ਹੈ, ਇੱਥੇ ਮੈਂ ਰਹਿ ਰਿਹਾ। ਮੈਂ ਹੈੱਡਕੁਆਟਰ ਆਪਣੇ ਰਹਿੰਦਾ।
ਧੰਨਵਾਦ।